ਸਭ ਤੋਂ ਪਹਿਲੇ ਜਿਸ ਪਰਪਸ ਵਾਸਤੇ ਅਸੀਂ ਅੱਜ ਖੜੇ ਹਾਂ, ਮੈਂ ਸਟੇਟ ਪ੍ਰੈਜ਼ੀਡੈਂਟ ਰਾਜਾ ਵੜਿੰਗ ਜੀ ਦਾ thanks ਕਰਨਾ ਕਿ ਉਹਨਾਂ ਨੇ ਇਹ ਧਰਨਾ ਲਗਾਉਣ ਨੂੰ ਕਿਹਾ ਤੇ ਇਹ ਧਰਨਾ ਅੱਜ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਨਰੇਸ਼ ਪੁਰੀ ਜੀ, ਐਮਐਲਏ ਸਾਹਿਬ ਦੀ ਅਧਿਅਕਸ਼ਤਾ ਦੇ ਥੱਲੇ ਲੱਗਿਆ ਤੇ ਮੈਂ ਤੇ ਅ, ਜੋਗਿੰਦਰਪਾਲ ਜੀ ਆਪਣੀ ਪੂਰੀ ਟੀਮ ਦੇ ਨਾਲ ਆਏ ਹਾਂ। ਅੱਜ ਗੱਲ ਹੈ ਕਿ ਜੋ ਤੁਹਾਡੇ ਸਾਹਮਣੇ ਤੁਹਾਡੀ ਲੁਧਿਆਣਾ ਦੀ ਵੀ ਗੱਲ ਐਰਚੀ ਆ ਜਾਣੀ ਹੈ। ਜਦੋਂ ਪੈਨਿਕ ਹੋ ਗਏ ਨੇ ਜੀ, ਇਹਨਾਂ ਨੂੰ ਲੱਗਦਾ ਸਾਡੀ ਪੰਜ ਸੱਤ ਸੀਟਾਂ ਵੀ ਨਹੀਂ ਆਉਣੀਆਂ ਔਰ ਇਸੀ ਪੈਨਿਕ ਵਿੱਚ ਜੋ ਇਹਨਾਂ ਨੇ ਕਿਸਾਨਾਂ ਨਾਲ ਕੀਤਾ ਹੈ, ਅ, ਲੁਧਿਆਣਾ ਇੱਕ ਰਾਜ ਸਭਾ ਦੀ ਸੀਟ ਅ, ਕੇਜਰੀਵਾਲ ਸਾਹਿਬ ਨੂੰ ਦਿਵਾਉਣ ਵਾਸਤੇ, ਇੱਕ ਸੀਐਮ ਸਾਹਿਬ ਆਪਣੀ ਕੁਰਸੀ ਬਚਾਉਣ ਵਾਸਤੇ ਪਤਾ ਨਹੀਂ ਕਿਹਦੇ ਹੱਥਾਂ 'ਚ ਖੇਡ ਰਹੇ ਨੇ ਔਰ ਇੰਨਾ ਪੈਨਿਕ ਹੋ ਗਏ ਨੇ ਕਿ ਹੁਣ ਰਾਹੁਲ ਜੀ ਦੇ ਅਗੇਂਸਟ ਵੀ ਬੋਲੀ ਜਾ ਰਹੇ ਨੇ। ਔਰ ਮੈਂ ਹੁਣੇ ਸਪੀਚ ਦਿੰਦੇ ਬੋਲਿਆ ਕਿ ਜਿਹੜਾ ਖਾਲੀ ਬਰਤਨ ਹੁੰਦਾ ਨਾ ਸਾਹਿਬ, ਉਹ ਉਛਲਦਾ ਬਹੁਤ ਹੈ ਔਰ ਜਦੋਂ ਅਸੀਂ ਅਸਮਾਨ ਨੂੰ ਜਾਂ ਸੂਰਜ ਨੂੰ ਥੁੱਕ ਦਿੰਦੇ ਹਾਂ ਉੱਪਰ ਨੂੰ ਕਰਕੇ, ਤੇ ਉਹ ਕਿਹਦੇ ਤੇ ਡਿੱਗਦਾ? ਉਹ ਆਪਣੇ ਤੇ ਡਿੱਗਦਾ। ਔਰ ਇਹ ਪੋਲਿਟਿਕਸ ਦਾ ਕੋਈ ਫਾਇਦਾ ਹੋਣਾ ਨਹੀਂ ਹੈ। ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਚਾਹੀਦਾ, ਨਸ਼ਾ ਮੁਕਤ ਪੰਜਾਬ ਚਾਹੀਦਾ, ਪੰਜਾਬ ਦੇ ਵਪਾਰੀਆਂ ਨੂੰ ਵਪਾਰ ਚਾਹੀਦਾ, ਕਿਸਾਨਾਂ ਨੂੰ ਐਮਐਸਪੀ ਚਾਹੀਦੀ ਹੈ, ਲੋਕਾਂ ਨੂੰ ਗਰੋਥ ਚਾਹੀਦੀ ਹੈ, ਮੇਰੇ ਸ਼ਹਿਰ ਨੂੰ ਡਿਵੈਲਪਮੈਂਟ ਚਾਹੀਦੀ ਹੈ, ਸੁਜਾਨਪੁਰ ਨੂੰ, pathankot ਨੂੰ, ਭੋਏ ਨੂੰ ਡਿਵੈਲਪਮੈਂਟ ਚਾਹੀਦੀ ਹੈ। ਕੋਈ ਪੈਸਾ ਨਹੀਂ ਦੇ ਰਹੇ, ਕੋਈ ਬਜਟ ਨਹੀਂ, ਬਸ ਇੱਧਰ ਉੱਧਰ ਘੁਮਾ ਰਹੇ ਨੇ। ਇਹ ਜਿਹੜਾ ਡਰੱਗਸ ਦਾ ਵੀ ਇਹਨਾਂ ਨੇ ਐਕਸ਼ਨ ਲਿਆ, ਉਹ ਵੀ ਇਹਨਾਂ ਦਾ ਕਾਮਯਾਬ ਨਹੀਂ ਹੋਇਆ, ਕਿਉਂਕਿ ਉਹਦੇ ਵਿੱਚ ਵੀ ਐਕਸਪੋਜ਼ ਹੋ ਗਏ ਨੇ ਕਿ ਜਿਹੜੇ ਲੋਕ ਛੋਟੇ ਛੋਟੇ ਲੋਕ ਸੀ, ਜਿਨ੍ਹਾਂ ਦੇ ਵਿਚਾਰੇ ਬੱਚੇ ਪੀਂਦੇ ਸੀ, ਉਹਨਾਂ ਦੇ ਘਰ ਇਹਨਾਂ ਨੇ ਜਾ ਕੇ ਤੋੜ ਦਿੱਤੇ ਨੇ। ਮੈਂ ਭਗਵੰਤ ਮਾਨ ਜੀ ਨੂੰ ਇਹੀ ਕਹਾਂਗਾ ਕਿ ਰਾਹੁਲ ਜੀ ਦੇ ਅਗੇਂਸਟ ਬੋਲਣਾ, ਉਹਦਾ ਕੋਈ ਫਾਇਦਾ ਮਿਲਣਾ ਨਹੀਂ ਹੈ। ਪੰਜਾਬ ਨੇ ਤੁਹਾਨੂੰ ਕੰਮ ਕਰਨ ਵਾਸਤੇ ਬਣਾਇਆ, ਤੁਸੀਂ ਕੰਮ ਕਰੋ। ਜੇ ਰਾਹੁਲ ਜੀ ਦਾ ਜਾਂ ਉਹਨਾਂ ਦੇ ਪਰਿਵਾਰ ਦਾ ਇਤਿਹਾਸ ਦੇਖਣਾ ਹੈ, ਸਾਰਿਆਂ ਨੂੰ ਪਤਾ ਹੈ ਜੀ, ਦੇਸ਼ ਜਦੋਂ ਆਜ਼ਾਦ ਹੋਇਆ ਉਸ ਤੋਂ ਪਹਿਲੇ ਜਵਾਹਰ ਲਾਲ ਨਹਿਰੂ ਜੀ ਨੇ ਨੌਂ ਸਾਲ ਚਾਰ ਮਹੀਨੇ ਜੇਲ੍ਹ 'ਚ ਕੱਟੇ ਤਾਂ ਕਿ ਦੇਸ਼ ਆਜ਼ਾਦ ਹੋ ਸਕੇ। ਉਸ ਤੋਂ ਬਾਅਦ ਜਦੋਂ ਬ੍ਰਿਟਿਸ਼ਰਸ ਬੋਲ ਕੇ ਗਏ ਸੀ ਕਿ ਸਾਡਾ ਦੇਸ਼ ਦੋ ਸੌ ਟੁਕੜਿਆਂ 'ਚ, ਪੰਜ ਸੌ ਟੁਕੜਿਆਂ 'ਚ ਵੰਡਿਆ ਜਾਏਗਾ, ਉਹਨੂੰ ਸਰਦਾਰ ਅ, ਪਟੇਲ ਸਾਹਿਬ ਨਾਲ ਤੇ ਬੀ ਆਰ ਅੰਬੇਦਕਰ ਜੀ ਦੇ ਨਾਲ ਕਨਸਟੀਟਿਊਸ਼ਨ ਬਣਾ ਕੇ ਮਿਲ ਕੇ ਇਕੱਠਾ ਕੀਤਾ। ਕੀ ਰਾਹੁਲ ਜੀ ਨਾਲ ਕੰਪੇਅਰ ਕਰਨਗੇ ਭਗਵੰਤ ਮਾਨ ਜੀ, ਜਿਹੜੀ ਪਰਿਵਾਰ ਨੇ ਦੋ ਦੋ ਸ਼ਹਾਦਤਾਂ ਦੇ ਦਿੱਤੀਆਂ ਹੋਣ ਇਸ ਦੇਸ਼ ਵਿੱਚ, ਜਿੱਥੇ ਕੋਈ ਕਹਿੰਦਾ ਨਹੀਂ ਸੀ ਕਿ ਇਹ ਦੇਸ਼ ਇਕੱਠਾ ਹੋਏਗਾ, ਉਹ ਅੱਜ ਵਰਲਡ ਦੀ ਫਿਫਥ ਲਾਰਜੈਸਟ ਇਕਨੋਮੀ ਬਣ ਗਿਆ ਹੈ। ਔਰ ਅੱਜ ਜੋ ਇਹ ਜਿਹੜਾ ਬੀਜ ਲਾਏ ਦਾ ਕਾਂਗਰਸ ਨੇ ਲਾਏ ਦਾ ਜੀ, ਔਰ ਇਹ ਦਸ ਸਾਲ ਵਿੱਚ ਜੋ bjp ਨਾਲ, ਮੈਨੂੰ ਤਾਂ ਲੱਗਦਾ ਹੈ ਕਿ ਇਹ ਜੋ ਕਿਸਾਨਾਂ ਨਾਲ ਹੋਇਆ, ਭਗਵੰਤ ਮਾਨ ਜੀ ਨੇ bjp ਦੀ ਡਾਇਰੈਕਸ਼ਨ ਤੇ ਕੀਤਾ ਹੈ ਔਰ ਜੋ ਵੀ ਕੀਤਾ ਹੈ, ਉਹ ਸਾਡੀ ਕਮਰ ਤੋੜੀ ਹੈ। ਹੁਣ ਇਸ਼ੂਜ਼ ਨੂੰ ਡਾਈਵਰਟ ਕਰਨਾ ਚਾਹ ਰਹੇ ਨੇ, ਤਾਂ ਤੁਸੀਂ ਜਰਨਲਿਸਟ ਹੋ, ਤੁਸੀਂ ਸਮਝਦੇ ਹੋ ਇਸ਼ੂ ਕਿਸ ਤਰ੍ਹਾਂ ਡਾਈਵਰਟ ਹੁੰਦਾ ਜੀ। ਲੋਕਾਂ ਦਾ ਧਿਆਨ ਇੱਥੋਂ ਪਹਿਲੇ ਡਰੱਗ ਚ ਲਾਤਾ, ਜਦੋਂ ਡਰੱਗ ਫੇਲ ਹੋ ਗਿਆ, ਫਿਰ ਉਹਨਾਂ ਕਿਸੇ ਨੇ ਕਿਹਾ ਕਿ ਰਾਹੁਲ ਜੀ ਨੂੰ ਗਾਲ ਕੱਢ ਦਿਓ, ਫਿਰ ਡਾਈਵਰਟ ਕਰ ਦਿਓ। ਇਹਨਾਂ ਨਾਲ ਕੁਝ ਹੋਣਾ ਨਹੀਂ। ਅੱਜ ਮੈਂ ਤੁਹਾਨੂੰ ਦੱਸਣਾ ਜੀ, ਇੱਕ ਸੀਟ ਨਹੀਂ ਆਣੀ ਇਹਨਾਂ ਦੀ ਦੋ ਹਜ਼ਾਰ ਸਤਾਈ ਵਿੱਚ। ਡੇਢ ਸਾਲ ਦੀ ਇਹਨਾਂ ਦੀ ਗੇਮ ਰਹਿ ਗਈ ਹੈ ਔਰ ਪੰਜਾਬ ਦੇ ਲੋਕਾਂ ਨੂੰ ਰਾਹੁਲ ਜੀ ਤੇ ਵਿਸ਼ਵਾਸ ਹੋ ਗਿਆ ਦਾ, ਕਾਂਗਰਸ ਤੇ ਵਿਸ਼ਵਾਸ ਹੋ ਗਿਆ ਦਾ। ਜਿੱਥੇ ਜਿੱਥੇ ਜਾਓ, ਲੋਕੀ ਇੱਕੋ ਗੱਲ ਕਰ ਰਹੇ ਨੇ ਕਿ ਜੇ ਦੇਸ਼ ਦਾ ਤੇ ਪੰਜਾਬ ਦਾ ਕੋਈ ਭਲਾ ਹੋ ਸਕਦਾ ਹੈ, ਉਹ ਸਿਰਫ ਕਾਂਗਰਸ ਦੀ ਮੈਚੁਰਡ ਐਕਸਪੀਰੀਅੰਸਡ ਪਾਰਟੀ ਹੀ ਕਰ ਸਕਦੀ ਹੈ, ਹੋਰ ਕੋਈ ਨਹੀਂ ਕਰ ਸਕਦੀ। ਮੈਂ ਇਹੀ ਰਿਕੁਐਸਟ ਕਰਾਂਗਾ ਲੋਕਾਂ ਨੂੰ ਵੀ, pathankot ਦੇ ਵੀ ਔਰ ਪੰਜਾਬ ਦੇ ਵੀ, ਕਿ ਪਲੀਜ਼ ਜਾਗੋ, ਇਸ ਚੀਜ਼ਾਂ ਨੂੰ ਸਮਝੋ। ਇਹ ਜੋ ਲੋਕ ਸਰਕਾਰ ਚਲਾ ਰਹੇ ਨੇ, ਇਹ ਸਰਕਾਰ ਚਲਾਉਣ ਦੇ ਕਾਬਿਲ ਨਹੀਂ ਹੈ। ਜੈ ਹਿੰਦ।
ਦੇਖੋ, ਬੜੀ ਨਿੰਦਣਯੋਗ ਗੱਲ ਹੈ ਕਿ ਇੱਕ ਕਿਹੜੇ ਪਦ ਤੇ ਬੈਠਾ ਹੈ ਔਰ ਜਿਹੜੀ ਸੈਂਟਰ 'ਚ ਸੱਤਾ 'ਚ ਸਰਕਾਰ ਹੈ, ਜਿਹਦੇ ਕੋਲੋਂ ਪੰਜਾਬ ਸਰਕਾਰ ਨੂੰ ਕੁਝ ਮਿਲਣਾ ਹੈ, ਤੇ ਜਿਹੜਾ ਪੰਜਾਬ ਦਾ ਸੀਐਮ ਹੈ, ਉਹ ਸਾਡਾ ਜਿਹੜਾ ਦੇਸ਼ ਦਾ ਰਾਸ਼ਟਰੀ ਅਧਿਅਕਸ਼ ਕਾਂਗਰਸ ਪਾਰਟੀ ਦਾ rahul gandhi ਜੀ, ਜਿਹੜੇ ਵਿਪਕਸ਼ ਦੇ ਨੇਤਾ ਨੇ, ਉਹਨਾਂ ਉੱਤੇ ਬਦਤਮੀਜ਼ੀ ਦੇ ਜਿਹੜੇ ਗੱਲਾਂ ਕਰਨੇ ਆ, ਉਹਦੇ ਅੱਜ ਸੰਬੰਧ ਦੇ ਵਿੱਚ ਜ਼ਿਲ੍ਹਾ pathankot ਦੇ ਵਿੱਚ ਅਹ ਸਾਡੇ ਛੋਟੇ ਭਰਾ ਨਰੇਸ਼ਪੁਰੀ, ਜਿਹੜੇ ਸਾਡੇ ਮੌਜੂਦਾ ਐਮਐਲਏ ਔਰ ਅਹ pathankot ਦੇ ਜ਼ਿਲ੍ਹੇ ਦੇ ਪ੍ਰਧਾਨ, ਉਹਨਾਂ ਦੇ ਰਹਿਨੁਮਾਈ ਥੱਲੇ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਹੈ, ਉਸ ਸੰਬੰਧ 'ਚ ਕੀਤਾ ਹੈ। ਔਰ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ, ਅੱਜ ਤੱਕ ਪੰਜਾਬ ਦੀ ਸਰਕਾਰ ਸਵਾ ਤਿੰਨ ਸਾਲ ਤੋਂ ਉੱਪਰ ਬਣੀ ਹੋ ਗਈ, ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ। ਦੇਖੋ, ਜਿਹੜੀ ਵੀ ਕੋਈ ਬਿਲਡਿੰਗ ਬਣਾਉਣੀ ਹੁੰਦੀ ਆ, ਉਹਦਾ ਪਹਿਲੇ ਨੀਂਹ ਪੱਥਰ ਜਿਹੜਾ ਉਹ ਅੱਛਾ ਰੱਖਿਆ ਜਾਂਦਾ ਹੈ। ਇਹਨਾਂ ਦੀ ਨੀਂਹ ਪੱਥਰ ਹੀ ਝੂਠਾ ਹੈ ਤੇ ਅੱਜ ਤੱਕ ਤੇ ਫਿਰ ਝੂਠ ਹੀ ਹੋਇਆ। ਜੋ ਜੋ ਇਹਨਾਂ ਗੱਲ ਕਹੀ ਸੀ, ਕੋਈ ਉਹਦੇ ਉੱਤੇ ਨਹੀਂ ਕਾਮਯਾਬ ਹੋਏ। ਔਰ ਜਿਹੜੇ ਦਿੱਲੀ ਦੇ ਵਿੱਚ ਜਿਹੜੇ ਮਾਡਲ ਸੀ, ਉਹ ਸਾਰੇ ਫੇਲ ਹੋਏ। ਉਹ ਫੇਲ ਹੋ ਕੇ ਸਾਰੇ ਜਿਹੜੇ ਆ ਪੰਜਾਬ 'ਚ ਲਿਆ ਰਹੇ ਨੇ। ਦੇਖੋ, ਕਿੱਡੇ ਅਹ, ਨਿੰਦਣਯੋਗ ਗੱਲ ਹੈ ਕਿ ਪੰਜਾਬ ਦਾ ਪ੍ਰਭਾਰੀ aam aadmi party ਨੇ ਕਿਹਨੂੰ ਬਣਾਇਆ? ਕਰਪਟ ਆਦਮੀ ਨੂੰ ਬਣਾਇਆ। ਔਰ ਜਿਹੜੇ ਬੰਦੇ ਨੇ ਇਹ ਕਿਹਾ ਸੀ ਵੀ ਮੈਂ ਸਕੂਲਾਂ ਦਾ ਮਾਡਲ ਬਹੁਤ ਵਧੀਆ ਬਣਾਤਾ, ਉਹ ਵੀ ਫੇਲ ਹੋਇਆ। ਉਹਦੇ ਤੋਂ ਬਾਅਦ ਜਿਹੜਾ ਸਤਿੰਦਰ ਜੈਨ, ਜਿਹੜਾ ਜੇਲ੍ਹ ਕੱਟ ਕੇ ਆਇਆ ਹੈ, ਉਹਦਾ ਵੀ ਮਾਡਲ ਫੇਲ ਹੋਇਆ। ਹੁਣ ਜਿਹੜੇ ਕੇਜਰੀਵਾਲ ਨੇ, ਜਿਨ੍ਹਾਂ ਕਿਹਾ ਵੀ ਮੈਂ ਦਿੱਲੀ ਬਹੁਤ ਵਧੀਆ ਬਣਾਈ ਹੈ ਔਰ ਚਲਾਈ ਹੈ, ਉਹਦਾ ਮਾਡਲ ਵੀ ਫੇਲ ਹੋਇਆ। ਹੁਣ ਜਿਹੜਾ ਚੀਜ਼ ਦੀ ਰਿਜੈਕਟ ਹੋਈ ਦੀ ਹੋਇਆ, ਉਹ ਤਾਂ ਕਦੇ ਵੀ ਭੁੱਲ ਜਾਂਦਾ। ਹੁਣ ਰਿਜੈਕਟ ਚੀਜ਼ ਜਿਹੜੀ ਹੈ, ਉਹ ਪੰਜਾਬ ਤੋਂ ਲੈ ਕੇ ਆਏ ਨੇ ਔਰ ਤਰ੍ਹਾਂ ਤਰ੍ਹਾਂ ਦੀ ਗੱਲਾਂ ਕਰ ਰਹੇ ਨੇ। ਮੈਂ ਲੋਕਾਂ ਅੱਗੇ ਅਪੀਲ ਕਰਦਾ, ਪੱਚੀ ਵੀ ਲੱਗ ਗਈ ਹੈ ਤੇ ਅਗਲੀ ਛੱਬੀ ਵੀ ਲੱਗ ਜਾਣੀ ਹੈ ਤੇ ਸਤਾਈ ਵੀ ਲੱਗ ਜਾਣੀ ਹੈ। ਸਤਾਈ ਦੀ ਧਾਰਾ ਵੀ ਕੋਈ ਨਹੀਂ, ਸਾਡਾ ਭਰਾ ਦੱਸ ਸਕਦਾ, ਮੈਨੂੰ ਉਹਦੇ ਬਾਰੇ ਪਤਾ ਨਹੀਂ ਕਿਹੜੀ ਧਾਰਾ ਹੁੰਦੀ ਹੈ ਸਤਾਈ। ਸੋ ਲੋਕਾਂ ਨੇ ਮਨ ਬਣਾ ਲਿਆ, ਬਹੁਤ ਦੁਖੀ, ਬਹੁਤ ਪਰੇਸ਼ਾਨ ਲੋਕੀ ਨੇ ਪੰਜਾਬ ਦੇ। ਉਹ ਆਉਣ ਵਾਲਾ ਟਾਈਮ ਜਿਹੜਾ ਹੈ, ਉਹ ਆਪੇ ਇਹਨਾਂ ਨੂੰ ਦੱਸ ਦੇਣਾ। ਮੇਰੇ ਵੱਲੋਂ ਸਾਰੀ ਜਨਤਾ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਤਗੜੇ ਹੋ ਕੇ ਇੱਕੋ ਪਾਰਟੀ ਹੈ ਦੇਸ਼ ਔਰ ਸੂਬੇ 'ਚ ਰਾਜ ਕਰ ਸਕਦੀ, ਉਹ ਕਾਂਗਰਸ ਪਾਰਟੀ ਹੈ, ਤੇ ਕਾਂਗਰਸ ਪਾਰਟੀ ਨੂੰ ਜਿਤਾਓ। ਬਹੁਤ ਬਹੁਤ ਧੰਨਵਾਦ।